ਮਾਤਾ ਜੀ, ਕੀ ਨਾਂ ਤੁਹਾਡਾ?
ਹਾਏ, ਮੇਰੇ ਨਾਲ ਰਾਜੀ ਆ।
ਕਿਹੜਾ ਪਿੰਡ ਹੈ ਜੀ?
ਚੰਡੀਗੜ੍ਹ।
ਆ ਤੁਹਾਡੇ ਜਿਹੜੇ ਬੱਚੇ ਦੀ ਮੌਤ ਹੋਈ, ਕਿੱਦਾਂ ਹੋਈ ਆ?
ਇਹ ਟੀਕਾ ਲਾ ਕੇ ਹੋਈ ਆ। ਹਾਏ, ਇਹਦੇ ਨਾਲ ਲਵਜੀਤ ਆ।
ਕੀ ਨਾਂ ਸੀ ਇਹਦਾ? ਕਿੰਨੀ ਕੁ ਉਮਰ ਆ?
ਹਾਂ, ਉਮਰ ਹੋਣੀ ਪੈਂਤੀ ਪੰਤਾਲੀ ਸਾਲ ਆ।
ਵਿਆਹਿਆ ਸੀਗਾ ਜੀ?
ਵਿਆਹਿਆ ਵੇ ਗੁੱਡੀ ਇਹਦੀ। ਹਾਏ, ਆ, ਬਹੁਤ ਸਾਰਾ ਨਸ਼ਾ ਵਿਕਦਾ ਸਾਡੇ ਪਿੰਡ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਹਾਏ, ਨਹੀਂ ਫੜਦੀ ਪੁਲਿਸ, ਪੁਲਿਸ ਪੈਸੇ ਦੇ ਕੇ ਛੁੱਟ ਆਉਂਦੇ ਆ।
ਪੁਲਿਸ ਫੜਦੀ ਨਹੀਂ ਨਸ਼ਾ ਵੇਚਣ ਵਾਲਿਆਂ ਨੂੰ?
ਹਾਏ ਹਾਏ, ਆ, ਕਮਾਈ ਕੋਈ ਨਹੀਂ, ਦਿਹਾੜੀ ਦੱਪਾ।
ਕੀ ਮ- ਕੀ ਮੰਗ ਕਰਦੇ ਜੇ?
ਇਹ ਕੁੱਖ ਕਰਦਾ ਨਹੀਂ, ਮੈਂ ਦਿਹਾੜੀ ਕਰਕੇ ਰੋਟੀ ਖਵਾਉਣੀ ਇਹਨਾਂ ਨੂੰ। ਹਾਏ
ਮਾਤਾ ਜੀ, ਕੀ ਨਾਂ ਤੁਹਾਡਾ?
ਹਾਏ, ਮੇਰੇ ਨਾਲ ਰਾਜੀ ਆ।
ਕਿਹੜਾ ਪਿੰਡ ਹੈ ਜੀ?
ਚੰਡੀਗੜ੍ਹ।
ਆ ਤੁਹਾਡੇ ਜਿਹੜੇ ਬੱਚੇ ਦੀ ਮੌਤ ਹੋਈ, ਕਿੱਦਾਂ ਹੋਈ ਆ?
ਇਹ ਟੀਕਾ ਲਾ ਕੇ ਹੋਈ ਆ। ਹਾਏ, ਇਹਦੇ ਨਾਲ ਲਵਜੀਤ ਆ।
ਕੀ ਨਾਂ ਸੀ ਇਹਦਾ? ਕਿੰਨੀ ਕੁ ਉਮਰ ਆ?
ਹਾਂ, ਉਮਰ ਹੋਣੀ ਪੈਂਤੀ ਪੰਤਾਲੀ ਸਾਲ ਆ।
ਵਿਆਹਿਆ ਸੀਗਾ ਜੀ?
ਵਿਆਹਿਆ ਵੇ ਗੁੱਡੀ ਇਹਦੀ। ਹਾਏ, ਆ, ਬਹੁਤ ਸਾਰਾ ਨਸ਼ਾ ਵਿਕਦਾ ਸਾਡੇ ਪਿੰਡ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਹਾਏ, ਨਹੀਂ ਫੜਦੀ ਪੁਲਿਸ, ਪੁਲਿਸ ਪੈਸੇ ਦੇ ਕੇ ਛੁੱਟ ਆਉਂਦੇ ਆ।
ਪੁਲਿਸ ਫੜਦੀ ਨਹੀਂ ਨਸ਼ਾ ਵੇਚਣ ਵਾਲਿਆਂ ਨੂੰ?
ਹਾਏ ਹਾਏ, ਆ, ਕਮਾਈ ਕੋਈ ਨਹੀਂ, ਦਿਹਾੜੀ ਦੱਪਾ।
ਕੀ ਮ- ਕੀ ਮੰਗ ਕਰਦੇ ਜੇ?
ਇਹ ਕੁੱਖ ਕਰਦਾ ਨਹੀਂ, ਮੈਂ ਦਿਹਾੜੀ ਕਰਕੇ ਰੋਟੀ ਖਵਾਉਣੀ ਇਹਨਾਂ ਨੂੰ। ਹਾਏ
ਮਾਤਾ ਜੀ, ਕੀ ਨਾਂ ਤੁਹਾਡਾ?
ਹਾਏ, ਮੇਰੇ ਨਾਲ ਰਾਜੀ ਆ।
ਕਿਹੜਾ ਪਿੰਡ ਹੈ ਜੀ?
ਚੰਡੀਗੜ੍ਹ।
ਆ ਤੁਹਾਡੇ ਜਿਹੜੇ ਬੱਚੇ ਦੀ ਮੌਤ ਹੋਈ, ਕਿੱਦਾਂ ਹੋਈ ਆ?
ਇਹ ਟੀਕਾ ਲਾ ਕੇ ਹੋਈ ਆ। ਹਾਏ, ਇਹਦੇ ਨਾਲ ਲਵਜੀਤ ਆ।
ਕੀ ਨਾਂ ਸੀ ਇਹਦਾ? ਕਿੰਨੀ ਕੁ ਉਮਰ ਆ?
ਹਾਂ, ਉਮਰ ਹੋਣੀ ਪੈਂਤੀ ਪੰਤਾਲੀ ਸਾਲ ਆ।
ਵਿਆਹਿਆ ਸੀਗਾ ਜੀ?
ਵਿਆਹਿਆ ਵੇ ਗੁੱਡੀ ਇਹਦੀ। ਹਾਏ, ਆ, ਬਹੁਤ ਸਾਰਾ ਨਸ਼ਾ ਵਿਕਦਾ ਸਾਡੇ ਪਿੰਡ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਹਾਏ, ਨਹੀਂ ਫੜਦੀ ਪੁਲਿਸ, ਪੁਲਿਸ ਪੈਸੇ ਦੇ ਕੇ ਛੁੱਟ ਆਉਂਦੇ ਆ।
ਪੁਲਿਸ ਫੜਦੀ ਨਹੀਂ ਨਸ਼ਾ ਵੇਚਣ ਵਾਲਿਆਂ ਨੂੰ?
ਹਾਏ ਹਾਏ, ਆ, ਕਮਾਈ ਕੋਈ ਨਹੀਂ, ਦਿਹਾੜੀ ਦੱਪਾ।
ਕੀ ਮ- ਕੀ ਮੰਗ ਕਰਦੇ ਜੇ?
ਇਹ ਕੁੱਖ ਕਰਦਾ ਨਹੀਂ, ਮੈਂ ਦਿਹਾੜੀ ਕਰਕੇ ਰੋਟੀ ਖਵਾਉਣੀ ਇਹਨਾਂ ਨੂੰ। ਹਾਏ
ਮਾਤਾ ਜੀ, ਕੀ ਨਾਂ ਤੁਹਾਡਾ?
ਹਾਏ, ਮੇਰੇ ਨਾਲ ਰਾਜੀ ਆ।
ਕਿਹੜਾ ਪਿੰਡ ਹੈ ਜੀ?
ਚੰਡੀਗੜ੍ਹ।
ਆ ਤੁਹਾਡੇ ਜਿਹੜੇ ਬੱਚੇ ਦੀ ਮੌਤ ਹੋਈ, ਕਿੱਦਾਂ ਹੋਈ ਆ?
ਇਹ ਟੀਕਾ ਲਾ ਕੇ ਹੋਈ ਆ। ਹਾਏ, ਇਹਦੇ ਨਾਲ ਲਵਜੀਤ ਆ।
ਕੀ ਨਾਂ ਸੀ ਇਹਦਾ? ਕਿੰਨੀ ਕੁ ਉਮਰ ਆ?
ਹਾਂ, ਉਮਰ ਹੋਣੀ ਪੈਂਤੀ ਪੰਤਾਲੀ ਸਾਲ ਆ।
ਵਿਆਹਿਆ ਸੀਗਾ ਜੀ?
ਵਿਆਹਿਆ ਵੇ ਗੁੱਡੀ ਇਹਦੀ। ਹਾਏ, ਆ, ਬਹੁਤ ਸਾਰਾ ਨਸ਼ਾ ਵਿਕਦਾ ਸਾਡੇ ਪਿੰਡ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਹਾਏ, ਨਹੀਂ ਫੜਦੀ ਪੁਲਿਸ, ਪੁਲਿਸ ਪੈਸੇ ਦੇ ਕੇ ਛੁੱਟ ਆਉਂਦੇ ਆ।
ਪੁਲਿਸ ਫੜਦੀ ਨਹੀਂ ਨਸ਼ਾ ਵੇਚਣ ਵਾਲਿਆਂ ਨੂੰ?
ਹਾਏ ਹਾਏ ਹਾਏ, ਕਮਾਈ ਕੋਈ ਨਹੀਂ, ਦਿਹਾੜੀ ਦੱਪਾ, ਇਹ ਕੁੱਖ ਕਰਦਾ ਨਹੀਂ।
ਕੀ ਮ- ਕੀ ਮੰਗ ਕਰਦੇ ਜੇ?
ਮੈਂ ਦਿਹਾੜੀ ਕਰਕੇ ਰੋਟੀ ਖਵਾਉਣੀ ਇਹਨਾਂ ਨੂੰ। ਹਾਏ।